ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਤੇ YOUNG FARMER channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਬੱਕਰੀਆਂ ਬਾਰੇ ਆਪਾਂ ਸਮੇਂ-ਸਮੇਂ ਤੇ ਵੀਡੀਓ ਪਾਉਂਦੇ ਰਹਿੰਦੇ ਆ, ਜਿੰਨੀ ਕੁ ਜਾਣਕਾਰੀ ਆ ਹਨਾ ਤਜਰਬੇ ਦੇ ਵਿੱਚੋਂ ਆਪਾਂ ਤੁਹਾਨੂੰ ਸਾਰੀਆਂ ਗੱਲਾਂ ਦੱਸਦੇ ਰਹਿੰਦੇ ਆ। ਤੇ ਅੱਜ ਕੱਲ ਬਹੁਤ ਭਰਾ ਹੈਗੇ ਜਿਹੜੇ ਬੱਕਰੀ ਪਾਲਣ ਦੇ ਵਿੱਚ ਆ ਰਹੇ ਆ ਜਾਂ ਜਿਹੜੇ ਪਹਿਲਾਂ ਤੋਂ ਬੱਕਰੀ ਪਾਲਣ ਕਰ ਰਹੇ ਆ, ਤੇ ਇੱਕ ਕਾਮਨ ਜੀ ਸਮੱਸਿਆ ਸਾਰਿਆਂ ਦੀ ਹੁੰਦੀ ਆ, ਮਿਲਦੇ ਜੁਲਦੇ ਰਹਿੰਦੇ ਜਿਹੜੇ ਭਰਾ ਹਨਾ, ਵੀ ਬਾਈ ਆਪਾਂ ਯਾਰ ਬੱਕਰੀਆਂ ਨੂੰ ਦਾਣਾ ਪਾਣੀ ਬਹੁਤ ਪਾਉਣੇ ਆ, ਖੁਰਾਕ ਬਹੁਤ ਦਿੰਨੇ ਆ, ਪਰ ਜਾਨਵਰ ਵੱਧਦਾ ਨਹੀਂ, ਉੱਥੇ ਜੀ ਖੜਾ ਹਨਾ। ਇਹ ਗੱਲ ਆਪਾਂ ਆਮ ਹੀ ਦੇਖਣ 'ਚ ਦੇਖੀ ਹੈਗੀ ਆ, ਦੇਖਣ 'ਚ ਆਈ ਆ। ਤੁਸੀਂ ਵੀ ਜਿਹੜੇ ਬੱਕਰੀ ਪਾਲਣ ਕਰਦੇ ਹੋ ਤੁਸੀਂ ਦੇਖਿਆ ਹੋਊਗਾ ਵੀ ਕਈ ਜਾਨਵਰ ਇਸ ਤਰ੍ਹਾਂ ਦੇ ਹੁੰਦੇ ਆ ਜਿਨ੍ਹਾਂ ਨੂੰ ਆਪਾਂ ਖੁਰਾਕ ਬਹੁਤ ਦਿੰਨੇ ਆ, ਆਪਾਂ ਪੂਰਾ ਜ਼ੋਰ ਲਾਉਣੇ ਆ ਵੀ ਇਹ ਜਾਨਵਰ ਯਾਰ ਤਕੜਾ ਹੋਵੇ, ਦਵਾਈਆਂ ਵੀ ਦਿੰਨੇ ਆ ਤਾਕਤ ਵਾਲੀਆਂ ਜਾਂ ਹੋਰ ਵਧੀਆ ਅਨਾਜ ਪਾਉਣੇ ਆ, ਮਹਿੰਗੀ ਖੁਰਾਕ ਪਾਉਣੇ ਆ, ਪਰ ਜਾਨਵਰ ਦੀ ਗਰੋਥ ਨਹੀਂ ਹੁੰਦੀ, ਜਾਨਵਰ ਉੱਥੇ ਹੀ ਖੜਾ ਰਹਿੰਦਾ ਹੈਗਾ। ਤੇ ਇਹਦੇ ਵੈਸੇ ਕਈ ਕਾਰਨ ਹੁੰਦੇ ਹੈਗੇ ਆ ਬਈ ਗਰੋਥ ਨਾ ਹੋਣ ਦੇ, ਪਰ ਜਿਹੜੀ ਇੱਕ ਕਾਮਨ ਜੀ ਸਮੱਸਿਆ ਸਾਰੇ ਪਸ਼ੂਆਂ ਦੇ ਵਿੱਚ ਹੀ ਆਉਂਦੀ ਆ ਤੇ ਬੱਕਰੀਆਂ ਦੇ ਵਿੱਚ ਵੀ ਇਹ ਆਮ ਸਮੱਸਿਆ ਆਉਂਦੀ ਆ, ਜਿਹੜਾ ਹੈਗਾ ਪੇਟ ਦੇ ਕੀੜੇ ਜਿਹੜੇ ਬਹੁਤ ਜ਼ਿਆਦਾ ਆਪਣੇ ਪਸ਼ੂਆਂ ਦਾ ਨੁਕਸਾਨ ਕਰਦੇ ਹੈਗੇ ਆ। ਤੇ ਇਹ ਕੀੜਿਆਂ ਕਰਕੇ ਜਿਹੜਾ ਜਾਨਵਰ ਨਾ ਤਾਂ ਸਹੀ ਤਰੀਕੇ ਦੇ ਨਾਲ ਖਾ ਸਕਦਾ ਤੇ ਨਾ ਹੀ ਉਸਦੀ ਗਰੋਥ ਹੁੰਦੀ ਆ, ਕਿਉਂਕਿ ਜਿਹੜੇ ਪੇਟ ਦੇ ਵਿੱਚ ਕੀੜਿਆਂ ਦੀ ਜਦੋਂ ਗਿਣਤੀ ਜ਼ਿਆਦਾ ਵੱਧ ਜਾਂਦੀ ਆ ਤਾਂ ਉਹ ਪਸ਼ੂ ਦਾ ਜਿਹੜਾ ਸਾਰਾ ਸਿਸਟਮ ਖਰਾਬ ਕਰ ਦਿੰਦੇ ਆ। ਤੇ ਖੁਰਾਕ ਤਾਂ ਉਹ ਪੇਟ ਦੇ ਵਿੱਚ ਖਾਂਦੇ ਹੀ ਖਾਂਦੇ ਹੈਗੇ ਆ, ਤੇ ਜਿਹੜਾ ਅੰਦਰ ਟੌਕਸਿਨ ਛੱਡਦੇ ਹੈਗੇ ਆ ਉਹਦੇ ਨਾਲ ਪਸ਼ੂ ਨੂੰ ਹੋਰ ਵੀ ਬਹੁਤ ਜ਼ਿਆਦਾ ਸਮੱਸਿਆ ਆਉਂਦੀਆਂ। ਆਮ ਤੌਰ ਤੇ ਆਪਾਂ ਮੱਝਾਂ ਗਾਵਾਂ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਬੱਚਿਆਂ ਦੇ ਵਿੱਚ ਜਿਹੜਾ ਪੇਟ ਆ ਉਹ ਥੱਲੇ ਨੂੰ ਹੋ ਜਾਂਦਾ ਤੇ ਜਾਨਵਰ ਦੀ ਚਮੜੀ ਆ ਜਿਹੜੀ ਖੁਸ਼ਕ ਹੋ ਜਾਂਦੀ ਹੈ, ਤੇ ਬੱਕਰੀਆਂ ਦੇ ਵਿੱਚ ਵੀ ਇਹ ਚੀਜ਼ ਦੇਖੀ ਜਾਂਦੀ ਆ, ਜਿਹਨੂੰ ਆਪਣੇ ਮਾਲਵੇ ਦੇ ਵਿੱਚ ਕਹਿ ਦਿੰਦੇ ਆ ਗਾੜਨੀ ਪੈ ਗਈ ਹਨਾ, ਵੀ ਜਾਨਵਰ ਆ ਜਿਹੜਾ ਉਮਰ ਦੇ ਹਿਸਾਬ ਨਾਲ ਤਾਂ ਉਹਦੀ ਉਮਰ ਵਧੀ ਜਾਂਦੀ ਹੈ, ਪਰ ਜਿਹੜਾ ਉਹਦਾ ਹਾਈਟ ਹੈਗੀ ਆ ਉਹ ਉੱਥੇ ਹੀ ਖੜ ਜਾਂਦੀ ਆ, ਪੇਟ ਉਹਦਾ ਭਾਰੀ ਹੋ ਜਾਂਦਾ। ਸੋ ਇਹ ਸਮੱਸਿਆਵਾਂ ਹੈਗੀਆਂ ਜਿਹੜੀਆਂ ਇਹ ਮਲੱਪਾਂ ਕਰਕੇ ਆਉਂਦੀਆਂ ਹੈਗੀਆਂ। ਤੇ ਜਿਹੜੇ ਬਾਈ ਜੀ ਕੀੜੇ ਹੁੰਦੇ ਨੇ ਇਹ ਦੋ ਤਰ੍ਹਾਂ ਦੇ ਹੁੰਦੇ ਨੇ ਆਮ ਤੌਰ ਤੇ ਜਿਹੜੇ ਦੇਖੇ ਜਾਂਦੇ ਨੇ, ਇੱਕ ਤਾਂ ਪੇਟ ਦੇ ਵਿੱਚ ਕੀੜੇ ਹੁੰਦੇ ਨੇ ਤੇ ਇੱਕ ਜਿਹੜੇ ਆਪਣੇ ਪਸ਼ੂ ਦੇ ਚਮੜੀ ਦੇ ਉੱਪਰ ਹੁੰਦੇ ਨੇ, ਚਾਹੇ ਉਹ ਜੂੰ ਚਿੱਚੜ ਆ ਗਿਆ ਜਾਂ ਹੋਰ ਵੀ ਜਿਹੜੇ ਬਹੁਤ ਹੀ ਸੂਖਮ ਕੀੜੇ ਹੁੰਦੇ ਨੇ ਜਿਨ੍ਹਾਂ ਨੂੰ ਆਪਾਂ ਨੰਗੀ ਅੱਖ ਨਾਲ ਨਹੀਂ ਦੇਖ ਸਕਦੇ, ਤੇ ਉਹਨਾਂ ਦੀ ਜਿਹੜੀ ਪਰਖ ਹੈਗੀ ਆ ਉਹ ਆਪਾਂ ਆਪਣੇ ਜਾਨਵਰ ਨੂੰ ਦੇਖ ਕੇ, ਉਹਦੇ ਲੱਛਣ ਦੇਖ ਕੇ, ਉਹਦੀ ਚਮੜੀ ਦੇਖ ਕੇ ਕਰ ਸਕਦੇ ਹਾਂ, ਜਾਂ ਆਪਾਂ ਡਾਕਟਰ ਨੂੰ ਦਿਖਾ ਕੇ ਵੀ ਆਪਾਂ ਉਹਦੀ ਜਾਣਕਾਰੀ ਜਿਹੜੀ ਲੈ ਸਕਦੇ ਹਾਂ। ਤੇ ਜਿਹੜੀਆਂ ਨਿਸ਼ਾਨੀਆਂ ਕੀ ਹੁੰਦੀਆਂ ਨੇ ਪੇਟ ਦੇ ਕੀੜਿਆਂ ਦੀਆਂ ਜਾਂ ਚਮੜੀ ਦੇ ਕੀੜੇ ਹੋਣ, ਤਾਂ ਸਭ ਤੋਂ ਪਹਿਲਾਂ ਆਪਾਂ ਪੇਟ ਦੇ ਕੀੜਿਆਂ ਦੀ ਗੱਲ ਕਰੀਏ ਤਾਂ ਆਮ ਤੌਰ ਤੇ ਆਪਾਂ ਦੇਖਿਆ ਹੈਗਾ ਜਦੋਂ ਜਾਨਵਰ ਜਿਹੜੇ ਛੋਟੇ ਬੱਚੇ ਹੈਗੇ ਬੱਕਰੀ ਦੇ, ਚਾਹੇ ਬੱਕਰਾ ਚਾਹੇ ਪਾਠਾ ਹਨਾ, ਜਦੋਂ ਬੱਚਾ ਦੁੱਧ ਚੁੰਘਦਾ ਹੈਗਾ ਤੇ ਉਦੋਂ ਤੋਂ ਹੀ ਜਿਹੜੇ ਪੇਟ ਦੇ ਕੀੜੇ ਆ ਉਹ ਬਣਨੇ ਸ਼ੁਰੂ ਹੋ ਜਾਂਦੇ ਆ। ਤੇ ਤਾਂ ਕਰਕੇ ਜਿਹੜੇ ਆਪਣੇ ਡਾਕਟਰ ਕਹਿੰਦੇ ਹੈਗੇ ਨੇ ਵੀ ਤੁਸੀਂ ਮਹੀਨੇ ਦੇ ਬੱਚੇ ਦੀ ਡੀਵਰਮਿੰਗ ਕਰੋ, ਜਾਂ ਬੱਚੇ ਆਪਾਂ ਦੇਖਿਆ ਹੈਗਾ ਵੀ ਮਿੱਟੀ ਖਾਣ ਲੱਗ ਜਾਂਦੇ ਹੈਗੇ ਆ ਹਨਾ, ਤੇ ਉਹਦੇ ਨਾਲ ਵੀ ਜਿਹੜੀ ਪੇਟ ਦੇ ਕੀੜਿਆਂ ਦੀ ਸਮੱਸਿਆ ਆਉਂਦੀ ਹੈਗੀ ਆ। ਤੇ ਜਿਹੜਾ ਜਾਨਵਰ ਹੈਗਾ ਉਹ ਖੁਸ਼ਕ ਹੋ ਜਾਂਦਾ ਬਾਈ ਜੀ, ਉੱਪਰੋਂ ਚਮੜੀ ਉਹਦੀ ਖੁਸ਼ਕ ਹੋ ਜਾਂਦੀ ਆ, ਪੇਟ ਉਹਦਾ ਭਾਰਾ ਹੋਣ ਲੱਗ ਜਾਂਦਾ, ਪਰ ਜਿਹੜੀ ਆਮ ਤੌਰ ਤੇ ਬਾਡੀ ਹੁੰਦੀ ਆ ਨਾ ਉਹ ਗਰੋਥ ਨਹੀਂ ਹੁੰਦੀ, ਨਾ ਤਾਂ ਉਹਦਾ ਸਰੀਰ ਪੂਰੀ ਤਰ੍ਹਾਂ ਵਿਕਸਿਤ ਹੁੰਦਾ। ਕਮਜ਼ੋਰੀ ਕਰਕੇ ਕਈ ਵਾਰੀ ਬੱਚਿਆਂ ਦੀਆਂ ਲੱਤਾਂ ਵੀ ਵਿੰਗੀਆਂ ਹੋ ਜਾਂਦੀਆਂ, ਉਸ ਤੋਂ ਬਾਅਦ ਬੱਚੇ ਖਾਣਾ ਪੀਣਾ ਛੱਡ ਦਿੰਦੇ ਹੈਗੇ ਆ। ਤੇ ਕਈ ਕੇਸਾਂ ਦੇ ਵਿੱਚ ਆਪਾਂ ਦੇਖਿਆ ਹੈਗਾ ਜਦੋਂ ਜ਼ਿਆਦਾ ਪੇਟ ਦੇ ਕੀੜੇ, ਜਿਗਰ ਦੇ ਕੀੜੇ ਵੱਧ ਜਾਣ ਤਾਂ ਜਾਨਵਰ ਦੀ ਮੌਤ ਵੀ ਹੋ ਜਾਂਦੀ ਹੈਗੀ ਆ। ਤੇ ਇਹ ਸਮੱਸਿਆ ਆਮ ਤੌਰ ਤੇ ਬਹੁਤ ਫਾਰਮਾਂ ਦੇ ਵਿੱਚ ਆਉਂਦੀ ਹੈਗੀ ਆ। ਜਿਹੜੇ ਭਰਾ ਆਪਣੇ ਜਾਨਵਰਾਂ ਦੀ ਚੰਗੀ ਤਰ੍ਹਾਂ ਦੇਖਭਾਲ ਨਹੀਂ ਕਰਦੇ, ਉਹਨਾਂ ਨੂੰ ਇਹ ਸਮੱਸਿਆ ਦਾ ਬਹੁਤ ਸਾਹਮਣਾ ਕਰਨਾ ਪੈਂਦਾ ਹੈਗਾ। ਸੋ ਜਿਨ੍ਹਾਂ ਨੇ ਬਈ ਬੱਕਰੀ ਪਾਲਣ ਕਰਨਾ ਹੈਗਾ ਤਾਂ ਤੁਸੀਂ ਪੂਰੀ ਜਾਣਕਾਰੀ ਨਾਲ ਕਰੋ, ਤੇ ਤੁਹਾਨੂੰ ਪੇਟ ਦੇ ਕੀੜਿਆਂ ਦੀ ਪਰਖ ਹੋਣੀ ਚਾਹੀਦੀ ਹੈ ਵੀ ਜਾਨਵਰ ਨੂੰ ਦੇਖ ਕੇ ਤੁਸੀਂ ਇਹ ਸਮਝ ਸਕੋ ਵੀ ਇਹਦੇ ਅੰਦਰ ਕੀੜੇ ਹੈਗੇ ਆ, ਮਲੱਪ ਹੈਗੇ ਆ, ਜਾਂ ਇਹਦੇ ਚਮੜੀ ਦੇ ਬਾਹਰ ਜੇ ਲੱਛਣ ਤੁਹਾਨੂੰ ਦਿਖੇ ਤਾਂ ਤੁਸੀਂ ਉਹਦਾ ਜਿਹੜਾ ਟਰੀਟਮੈਂਟ ਆ ਉਹ ਸਮੇਂ ਸਿਰ ਕਰ ਸਕੋ। ਸੋ ਜਿਹੜੀ ਮੇਨ ਤੁਸੀਂ ਪਰਖ ਹੈਗੀ ਆ ਮੁੱਢਲੀ ਦੇਖ ਸਕਦੇ ਹੋ ਹਨਾ ਵੀ ਜਾਨਵਰ ਦਾ ਜਿਹੜਾ ਵਿਕਾਸ ਨਹੀਂ ਹੋ ਰਿਹਾ ਹਨਾ, ਖੁਰਾਕ ਆਪਾਂ ਪੂਰੀ ਦੇ ਰਹੇ ਹਾਂ ਪਰ ਉਹ ਜਾਨਵਰ ਨੂੰ ਲੱਗ ਨਹੀਂ ਰਹੀ, ਤਾਂ ਉੱਥੇ ਵੀ ਆਪਾਂ ਨੂੰ ਡੀਵਰਮਿੰਗ ਦੀ ਲੋੜ ਪੈਂਦੀ ਹੈਗੀ ਆ। ਤੇ ਜਿਹੜਾ ਚਮੜੀ ਦੇ ਬਾਹਰ ਕੀੜੇ ਹੁੰਦੇ ਨੇ, ਉਹਦੇ ਕਈ ਵਾਰ ਕੀ ਹੁੰਦਾ, ਜਾਨਵਰ ਦੇ ਜਿਹੜੇ ਖੁਸ਼ਕੀ ਦੇ ਨਾਲ ਜਿਹੜੇ ਵਾਲ ਹੈਗੇ ਆ ਉਹ ਵੀ ਉਖੜਨੇ ਸ਼ੁਰੂ ਹੋ ਜਾਂਦੇ ਨੇ, ਚਮੜੀ ਦੇ ਉੱਪਰ ਸਿੱਕਰੀ ਆ ਜਾਂਦੀ ਹੈ, ਜਾਨਵਰ ਸੁੱਕਣਾ ਸ਼ੁਰੂ ਹੋ ਜਾਂਦਾ ਹਨਾ। ਤੇ ਆਪਾਂ ਕਈ ਭਰਾ ਹੁੰਦੇ ਵੀ ਜਾਨਵਰ ਨੂੰ ਕਦੇ ਨਵ੍ਹਾਇਆ ਨਹੀਂ ਹੁੰਦਾ, ਉਸ ਕਰਕੇ ਵੀ ਕਈ ਵਾਰੀ ਖੁਸ਼ਕੀ ਹੁੰਦੀ ਆ, ਪਰ ਪੇਟ ਦੇ ਕੀੜਿਆਂ ਦੀ ਜਿਹੜੀ ਸਮੱਸਿਆ ਕਰਕੇ ਆ ਜਾਨਵਰ ਸੁੱਕਣਾ ਸ਼ੁਰੂ ਹੋ ਜਾਂਦਾ, ਖੁਸ਼ਕੀ ਹੁੰਦੀ ਆ, ਚਮੜੀ ਆ ਜਿਹੜੀ ਖੁਰਦਰੀ ਹੋ ਜਾਂਦੀ ਆ, ਢਿੱਲੀ ਹੋ ਜਾਂਦੀ ਆ। ਸੋ ਇਹਨਾਂ ਲੱਛਣਾਂ ਤੋਂ ਵੀ ਆਪਾਂ ਪਤਾ ਕਰ ਸਕਦੇ ਹਾਂ ਵੀ ਜਿਹੜੇ ਜਾਨਵਰ ਦੀ ਚਮੜੀ ਤੇ ਵੀ ਕੀੜੇ ਹੈਗੇ ਨੇ। ਜਿਹੜੇ ਪੇਟ ਦੇ ਕੀੜੇ ਹੁੰਦੇ ਨੇ ਉਹਨਾਂ ਦਾ ਜਿਹੜਾ ਇਲਾਜ ਹੈਗਾ ਉਹ ਆਪਾਂ ਪੀਣ ਵਾਲੀਆਂ ਦਵਾਈਆਂ ਜਿਹੜੀਆਂ ਔਰਲੀ ਦਿੱਤੀਆਂ ਜਾਂਦੀਆਂ ਹਨਾ, ਮੂੰਹ ਦੇ ਰਾਹੀਂ ਦੇ ਸਕਦੇ ਹਾਂ, ਉਹਨਾਂ ਨਾਲ ਆਪਾਂ ਕਰ ਸਕਦੇ ਹਾਂ। ਉਹਦੇ ਵਿੱਚ ਬਹੁਤ ਸਾਲਟ ਹੈਗੇ ਨੇ, ਜਿਵੇਂ ਕਿ ਜਿਹੜੀਆਂ ਮਸ਼ਹੂਰ ਦਵਾਈਆਂ ਹੈਗੀਆਂ ਨੇ, ਜਿਵੇਂ ਅਲਵੈਂਡਾਜ਼ੋਲ ਹੋ ਗਈ, ਨੀਲਜੈਨ ਹੋ ਗਈ, ਫਲਵੈਂਡਾਜ਼ੋਲ ਹੋ ਗਈ ਹਨਾ, ਜਾਂ ਐਵਰਮੈਕਟਨ ਵੀ ਆਉਂਦੀ ਹੈਗੀ ਆ। ਤੇ ਜਿਹੜੇ ਚਮੜੀ ਦੇ ਉੱਪਰਲੇ ਕੀੜੇ ਹੈਗੇ ਨੇ ਉਹਦਾ ਜ਼ਿਆਦਾ ਟਰੀਟਮੈਂਟ ਹੈਗਾ ਜਿਹੜਾ ਉਹ ਆਪਾਂ ਐਵਰਮੈਕਟਨ ਦੇ ਇੰਜੈਕਸ਼ਨ ਨਾਲ ਹੀ ਕਰਦੇ ਹਾਂ, ਜਿਹੜਾ ਕਿ ਹਾਈਟੈਕ ਦੇ ਨਾਲ ਮਸ਼ਹੂਰ ਹੈਗਾ। ਤੇ ਉਹ ਮੌਸਮ ਹੁੰਦੇ ਆ ਹਨਾ ਇੰਜੈਕਸ਼ਨ ਲਾਉਣ ਦੇ, ਜ਼ਿਆਦਾਤਰ ਜਿਹੜਾ ਇੰਜੈਕਸ਼ਨ ਆ ਉਹ ਤੰਦਰੁਸਤ ਜਾਨਵਰ ਨੂੰ ਲੱਗਦਾ, ਜਾਨਵਰ ਦਾ ਜਿਹੜਾ ਉਹਦਾ ਪੇਟ ਸਹੀ ਹੋਣਾ ਚਾਹੀਦਾ, ਮੋਕ ਨਾ ਲੱਗੀ ਹੋਵੇ, ਜਾਨਵਰ ਨੂੰ ਬੁਖਾਰ ਨਾ ਹੋਵੇ, ਜਾਨਵਰ ਜ਼ਿਆਦਾ ਕਮਜ਼ੋਰ ਨਹੀਂ ਹੋਣਾ ਚਾਹੀਦਾ, ਕਿਉਂਕਿ ਜਿਹੜੀਆਂ ਇਹ ਦਵਾਈਆਂ ਹੁੰਦੀਆਂ ਨੇ ਪੇਟ ਦੇ ਕੀੜਿਆਂ ਵਾਲੀਆਂ, ਇਹ ਇੱਕ ਵਾਰ ਪਸ਼ੂ ਦੇ ਲੀਵਰ ਤੇ ਇਫੈਕਟ ਕਰਦੀਆਂ, ਉਹਦੇ ਇਮਿਊਨ ਸਿਸਟਮ ਤੇ ਇਫੈਕਟ ਕਰਦੀਆਂ, ਜਾਨਵਰ ਨੂੰ ਭੁੱਖ ਘੱਟ ਲੱਗਦੀ ਹੈਗੀ ਆ। ਸੋ 7-8 ਦਿਨਾਂ ਦਾ, 10 ਦਿਨਾਂ ਦਾ ਪੀਰੀਅਡ ਹੁੰਦਾ ਜਿਹਦੀ ਕਿ ਆਪਾਂ ਰਿਕਵਰੀ ਵਧੀਆ ਕਰ ਸਕਦੇ ਹਾਂ। ਮਲੱਪਾਂ ਵਾਲੀ ਦਵਾਈ ਦੇਣ ਤੋਂ ਬਾਅਦ ਆਪਾਂ ਉਹਨੂੰ ਜਿਹੜਾ ਲਿਵਰ ਟੌਨਿਕ ਦੇਣਾ ਹੁੰਦਾ, ਹਨਾ। ਸੋ ਇਹ ਸਾਰੀਆਂ ਗੱਲਾਂ ਹੁੰਦੀਆਂ ਜਿਨ੍ਹਾਂ ਦਾ ਆਪਾਂ ਖਿਆਲ ਰੱਖ ਕੇ ਤੇ ਆਪਣੇ ਜਿਹੜੇ ਪਸ਼ੂ ਆ, ਬੱਕਰੀ ਆ, ਬੱਕਰੇ ਆ ਜਾਂ ਬੱਚੇ ਆ ਛੋਟੇ, ਉਹਨਾਂ ਦੀ ਸਮੇਂ ਸਿਰ ਡੀਵਾਰਮਿੰਗ ਕਰਕੇ ਤੇ ਆਪਾਂ ਆਪਦਾ ਫਾਰਮ ਆ ਜਿਹੜਾ ਵਧੀਆ ਤਰੀਕੇ ਦੇ ਨਾਲ ਚਲਾ ਸਕਦੇ ਹਾਂ। ਕਈ ਜਿਹੜੇ ਪੁਰਾਣੇ ਆਜੜੀ ਭਰਾ ਹੈਗੇ ਆ, ਉਹ ਹਜੇ ਵੀ ਡੀਵਾਰਮਿੰਗ ਨਹੀਂ ਕਰਦੇ। ਉਹਦਾ ਬਈ ਕਾਰਨ ਇਹ ਹੁੰਦਾ, ਜਿਹੜੇ ਚਰਾਂਦ ਵਾਲੇ ਪਸ਼ੂ ਹੁੰਦੇ ਨੇ ਨਾ, ਉਹ ਬਾਹਰ ਜਿਹੜਾ ਜੜੀਆਂ ਬੂਟੀਆਂ ਖਾਂਦੇ ਨੇ, ਕੌੜੇ ਪੱਤੇ ਨਿੰਮ ਡੇਕ ਦੇ ਖਾਂਦੇ ਨੇ, ਤੁੰਮਾ ਵੀ ਖਾ ਜਾਂਦੇ ਨੇ, ਹਨਾ, ਹੋਰ ਬਹੁਤ ਚੀਜ਼ਾਂ ਹੁੰਦੀਆਂ ਜਿਹੜੀਆਂ ਕਿ ਕੁਦਰਤੀ ਡੀਵਾਰਮਿੰਗ ਕਰਦੀਆਂ ਨੇ, ਪੇਟ ਆਪਣੇ ਆਪ ਸਾਫ਼ ਹੋ ਜਾਂਦਾ ਜਾਨਵਰਾਂ ਦਾ। ਪਰ ਜਿਹੜੇ ਫਾਰਮਾਂ ਦੇ ਵਿੱਚ ਜਾਨਵਰ ਨੇ, ਆਪਣੇ ਘਰਾਂ ਦੇ ਵਿੱਚ ਦਾਣਾ ਖਾਂਦੇ ਨੇ, ਦਾਣੇ ਨਾਲ ਮਲੱਪਾਂ ਦੀ ਸਮੱਸਿਆ ਬਹੁਤ ਆਉਂਦੀ ਹੈਗੀ ਆ। ਜਾਂ ਜਿਵੇਂ ਅੱਜ ਕੱਲ੍ਹ ਆਪਣੇ ਮੂੰਗਫਲੀ ਦਾ, ਗਵਾਰੇ ਦਾ ਨੀਰਾ, ਉਸ ਦੇ ਵਿੱਚ ਰੇਤਾ ਬਹੁਤ ਆਉਂਦਾ ਹੈਗਾ। ਸੋ ਫਾਰਮ ਵਾਲੇ ਜਾਨਵਰਾਂ ਨੂੰ ਮਲੱਪਾਂ ਦੀ ਸਮੱਸਿਆ ਬਹੁਤ ਆਉਂਦੀ ਆ ਤੇ ਉਹਦੀ ਡੀਵਾਰਮਿੰਗ ਤੁਹਾਨੂੰ ਕਰਨੀ ਪੈਣੀ ਹੈਗੀ ਆ। ਇਹ ਨਹੀਂ ਸੋਚਣਾ ਵੀ ਜੇ ਮਾਲ ਵਾਲਾ ਭਰਾ ਡੀਵਾਰਮਿੰਗ ਨਹੀਂ ਕਰਦਾ, ਜੇ ਕੋਈ ਪੁਰਾਣਾ ਆਜੜੀ ਭਰਾ ਡੀਵਾਰਮਿੰਗ ਨਹੀਂ ਕਰਦਾ ਤੇ ਆਪਾਂ ਵੀ ਨਹੀਂ ਕਰਨੀ, ਕਿਉਂਕਿ ਉਹਨਾਂ ਦੇ ਰੱਖਣ ਦੇ ਢੰਗ 'ਚ ਤੇ ਆਪਣੇ ਢੰਗ ਦੇ ਵਿੱਚ ਬਹੁਤ ਫਰਕ ਹੈਗਾ। ਸੋ ਆਪਾਂ ਆਪਦਾ ਜਿਹੜਾ ਫਾਰਮ ਦਾ ਦੇਖਣਾ ਹੈਗਾ ਕੀ ਸਿਸਟਮ ਆ, ਆਪਣੇ ਜਾਨਵਰ ਕਿੱਦਾਂ ਦੇ ਨੇ, ਗਰੋਥ ਜਾਨਵਰਾਂ ਦੀ ਕਿੱਦਾਂ ਦੀ ਆ। ਸੋ ਉਸ ਢੰਗ ਨਾਲ ਆਪਾਂ ਜਿਹੜਾ ਆਪਣੇ ਜਾਨਵਰਾਂ ਦੀ ਦੇਖਭਾਲ ਕਰਨੀ ਹੈਗੀ ਆ। ਸੋ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ, ਹਨਾ, ਵੀ ਕਿਵੇਂ ਡੀਵਾਰਮਿੰਗ ਹੁੰਦੀ ਆ ਤੇ ਆਪਾਂ ਜਿਹੜੀ ਡੀਵਾਰਮਿੰਗ ਅੱਜ ਆਪਣੇ ਸਾਰੇ ਜਾਨਵਰਾਂ ਦੀ ਕਰ ਰਹੇ ਆ, ਕਿਉਂਕਿ ਅਸੀਂ ਵੀ ਜਿਹੜਾ ਗਵਾਰੇ ਦਾ ਨੀਰਾ ਹੁਣ ਇਹਨਾਂ ਦਿਨਾਂ ਦੇ ਵਿੱਚ ਪਾ ਰਹੇ ਹਾਂ, ਜ਼ਿਆਦਾਤਰ ਗਵਾਰੇ ਦਾ ਨੀਰਾ ਹੀ ਚੱਲ ਰਿਹਾ ਹੈਗਾ। ਸੋ ਉਹਦੇ ਵਿੱਚ ਨਾ ਰੇਤਾ ਆਉਂਦਾ ਹੈਗਾ ਗਵਾਰੇ ਦੇ ਨੀਰੇ ਦੇ ਵਿੱਚ, ਤੇ ਆਪਣੇ ਕਈ ਜਾਨਵਰਾਂ ਨੂੰ ਮੋਕ ਲੱਗੀ ਸੀਗੀ ਰੇਤੇ ਨਾਲ। ਆਮ ਤੌਰ ਤੇ ਜਦੋਂ ਪੇਟ ਦੇ ਵਿੱਚ ਰੇਤਾ ਜਾਊਗਾ, ਹਨਾ, ਤਾਂ ਨੋਰਮਲ ਜਿਹੀ ਗੱਲ ਆ ਵੀ ਪਸ਼ੂ ਆ ਮੋਕ ਮਾਰਦਾ ਹੈਗਾ, ਜਾਨਵਰ ਉਨੀ ਗਰੋਥ ਨਹੀਂ ਕਰਦਾ ਹੈਗਾ। ਸੋ ਉਸ ਕਰਕੇ ਕੁਛ ਜਾਨਵਰ ਆਪਾਂ ਨੂੰ ਲੱਗ ਰਿਹਾ ਸੀ ਵੀ ਇਹਨਾਂ ਦੀ ਡੀਵਾਰਮਿੰਗ ਜ਼ਰੂਰੀ ਆ ਤੇ ਕਾਫੀ ਟਾਈਮ ਹੋ ਗਿਆ ਸੀਗਾ ਡੀਵਾਰਮਿੰਗ ਕੀਤੀ ਨੂੰ। ਸੋ ਅੱਜ ਆਪਾਂ ਆਪਣੇ ਪਸ਼ੂਆਂ ਦੀ ਡੀਵਾਰਮਿੰਗ ਆ ਜਿਹੜੀ ਉਹ ਨੀਲਜੈਨ ਦਵਾਈ ਨਾਲ ਕਰ ਰਹੇ ਆ। ਤੁਸੀਂ ਕੋਈ ਵੀ ਕੰਪਨੀ ਦੀ ਲੈ ਸਕਦੇ ਹੋ ਤੇ ਇਹ ਹੈਗੀ ਆ ਵਿਰਬੈਕ ਕੰਪਨੀ ਦੀ, ਇਹ ਲਿਵਾਮੀਸੋਲ ਸਾਲਟ ਹੁੰਦਾ ਜੀ। ਤੇ ਤੁਸੀਂ ਅਲਵੈਂਡਾਜ਼ੋਲ ਨਾਲ ਵੀ ਕਰ ਸਕਦੇ ਹੋ, ਫਲਵੈਂਡਾਜ਼ੋਲ ਨਾਲ ਵੀ ਕਰ ਸਕਦੇ ਹੋ, ਹਨਾ। ਬਾਜ਼ਾਰ ਦੇ ਵਿੱਚ ਮੈਡੀਕਲ ਤੇ ਤੁਹਾਨੂੰ ਬਹੁਤ ਜ਼ਿਆਦਾ ਇਹ ਦਵਾਈਆਂ ਟੈਕਨੀਕਲ ਮਿਲ ਜਾਣਗੇ। ਜਿਹੜਾ ਤੁਹਾਨੂੰ ਵਧੀਆ ਲੱਗਦਾ, ਜਿਹੜਾ ਤੁਹਾਡੇ ਨੇੜੇ ਮਿਲ ਸਕਦਾ, ਆਪਣੇ ਡਾਕਟਰ ਦੀ ਸਲਾਹ ਨਾਲ ਜਾਂ ਤੁਸੀਂ ਆਪਦੇ ਤਜਰਬੇ ਚੋਂ ਕਿਸੇ ਵੀ ਦਵਾਈ ਨਾਲ ਡੀਵਾਰਮਿੰਗ ਹੈ ਜਿਹੜੀ ਕਰ ਸਕਦੇ ਹੋ। ਤੇ ਡੀਵਾਰਮਿੰਗ ਕਰਨ ਤੋਂ ਪਹਿਲਾਂ ਜਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈਗਾ ਉਹ ਜ਼ਰੂਰ ਨੋਟ ਕਰ ਲਿਓ ਜੀ।
ਡੀਵਾਰਮਿੰਗ ਕਰਨ ਵੇਲੇ ਪਸ਼ੂ ਆ ਜਿਹੜਾ ਉਹ ਆਪਣਾ ਤੰਦਰੁਸਤ ਹੋਣਾ ਚਾਹੀਦਾ। ਇਹ ਨਹੀਂ ਗਾ ਵੀ ਜੇ ਪਸ਼ੂ ਨੂੰ ਮੋਕ ਲੱਗੀ ਆ ਜਾਂ ਬਿਮਾਰ ਆ ਪਸ਼ੂ ਤਾਂ ਉਹਦੀ ਆਪਾਂ ਡੀਵਾਰਮਿੰਗ ਕਰ ਦਈਏ, ਡੀਵਾਰਮਿੰਗ ਨਾਲ ਸਹੀ ਹੋ ਜਾਊਗਾ। ਨਹੀਂ, ਇਹ ਗੱਲ ਗਲਤ ਹੈਗੀ ਆ। ਜੇ ਤੁਹਾਨੂੰ ਕੋਈ ਹੋਰ ਵੀ ਸਲਾਹ ਦਿੰਦਾ ਹੈਗਾ ਤਾਂ ਇਦਾਂ ਕਦੇ ਨਾ ਕਰੋ। ਤੁਹਾਡਾ ਪਸ਼ੂ ਆ ਜਿਹੜਾ ਡੀਵਾਰਮਿੰਗ ਸਮੇਂ ਤੰਦਰੁਸਤ ਹੋਣਾ ਚਾਹੀਦਾ ਹੈਗਾ ਤੇ ਬਿਮਾਰ ਪਸ਼ੂ ਦੀ ਡੀਵਾਰਮਿੰਗ ਨਹੀਂ ਕਰਨੀ, ਕਿਉਂਕਿ ਜਿਹੜਾ ਇਹ ਦਵਾਈਆਂ ਹੁੰਦੀਆਂ ਨੇ ਇਹ ਇੱਕ ਵਾਰ ਲੀਵਰ ਤੇ ਅਸਰ ਵੀ ਪਾਉਂਦੀਆਂ ਨੇ। ਪਸ਼ੂ ਦਾ ਜਿਹੜਾ ਪੇਟ ਦੇ ਵਿੱਚੋਂ ਜੇ ਕੀੜੇ ਕੱਢਣੇ ਦਵਾਈ ਨੇ ਤਾਂ ਤੁਸੀਂ ਆਪ ਹੀ ਸਮਝ ਸਕਦੇ ਹੋ ਹਨਾ, ਅੰਦਰ ਥੋੜ੍ਹਾ ਬਹੁਤ ਇਹਦਾ ਸਾਈਡ ਇਫੈਕਟ ਹੋਊਗਾ, ਭੁੱਖ ਘੱਟ ਲੱਗੂਗੀ ਜਾਨਵਰ ਨੂੰ। ਸੋ ਤੰਦਰੁਸਤ ਪਸ਼ੂ ਦੀ ਹੀ ਡੀਵਾਰਮਿੰਗ ਕਰਨੀ ਆ, ਚਾਹੇ ਤੁਹਾਡੀ ਬੱਕਰੀ ਦਾ ਬੱਚਾ ਜਾਂ ਬੱਕਰੀ ਆ ਜਾਂ ਬੱਕਰਾ ਤੰਦਰੁਸਤ ਹੋਵੇ, ਉਹਦੀ ਫਿਰ ਹੀ ਡੀਵਾਰਮਿੰਗ ਕਰਨੀ ਆ। ਤੇ ਡੀਵਾਰਮਿੰਗ ਕਰਨ ਦਾ ਜਿਹੜਾ ਸਭ ਤੋਂ ਵਧੀਆ ਜਿਹੜਾ ਸਮਾਂ ਹੈਗਾ ਉਹ ਹੈਗਾ ਜੀ ਖਾਲੀ ਪੇਟ। ਖਾਲੀ ਪੇਟ ਜੇ ਡੀਵਾਰਮਿੰਗ ਕਰੋਗੇ ਤਾਂ ਉਹਦੇ ਬੈਸਟ ਰਿਜ਼ਲਟ ਮਿਲਣਗੇ, ਤੁਹਾਡਾ ਪਸ਼ੂ ਆ ਜਿਹੜਾ ਅੰਦਰੋਂ ਚੰਗੀ ਤਰ੍ਹਾਂ ਸਾਫ਼ ਹੋਊਗਾ। ਤੇ ਇੱਕ ਹੋਰ ਗੱਲ ਦੇਖੀ ਗਈ ਆ, ਜਿਹੜੇ ਭਰਾ ਡੀਵਾਰਮਿੰਗ ਕਰਦੇ ਆ ਉਹ ਕਹਿ ਦਿੰਦੇ ਆ ਬਾਈ ਯਾਰ ਡੀਵਾਰਮਿੰਗ ਕਰੀ ਸੀਗੀ, ਅੰਦਰੋਂ ਕੋਈ ਮਲੱਪ ਤਾਂ ਨਿਕਲਿਆ ਨਹੀਂ ਜਾਂ ਕੋਈ ਮੋਕ ਨਹੀਂ ਲੱਗੀ ਹਨਾ। ਇਹ ਜ਼ਰੂਰੀ ਨਹੀਂ ਹੁੰਦਾ ਜੀ, ਜੇਕਰ ਤੁਸੀਂ ਦਵਾਈ ਦਿੱਤੀ ਆ ਤਾਂ ਅੰਦਰੋਂ ਮਲੱਪ ਨਿਕਲਣਗੇ ਜਾਂ ਪਸ਼ੂ ਨੂੰ ਮੋਕ ਲੱਗੂਗੀ। ਇਹ ਕੋਈ ਥੋੜ੍ਹੇ ਜਾਨਵਰਾਂ ਨੂੰ ਹੁੰਦਾ, ਕੋਈ 100 ਦੇ ਵਿੱਚੋਂ 5-10 ਨੂੰ ਹੁੰਦਾ। ਤੇ ਤੁਸੀਂ ਡੀਵਾਰਮਿੰਗ ਉਹਦੀ ਕਰੋ, ਦੋ ਵਾਰ ਰਿਪੀਟ ਕਰੋ ਹਨਾ, ਜੇ ਇੱਕ ਵਾਰ ਨਹੀਂ ਹੋਇਆ ਦੋ ਵਾਰ ਰਿਪੀਟ ਕਰੋ। ਤੇ ਜੇਕਰ ਤੁਹਾਡੇ ਪਸ਼ੂ ਦੇ ਅੰਦਰ ਥੋੜ੍ਹੇ ਬਹੁਤ ਮਲੱਪ ਹੈਗੇ ਆ ਤਾਂ ਹੋ ਸਕਦਾ ਉਹ ਬਾਅਦ ਵਿੱਚ ਵੀ ਨਿਕਲ ਸਕਦੇ ਆ, ਜਾਂ ਤੁਸੀਂ ਉਹਦਾ ਧਿਆਨ ਰੱਖੋ ਮੀਂਗਣਾਂ ਦੇ ਵਿੱਚ, ਮੋਖ ਦੇ ਵਿੱਚ ਜੇ ਮਲੱਪ ਆਉਂਦੇ ਹੈਗੇ ਆ, ਚਿੱਟੇ ਰੰਗ ਦੇ ਬਰੀਕ ਕੀੜੇ ਹੁੰਦੇ ਨੇ ਤਾਂ ਉਹ ਤੁਹਾਨੂੰ ਦਿਸਣਗੇ। ਤੇ ਜੇ ਨਹੀਂ ਵੀ ਆਉਂਦੇ ਤਾਂ ਕੋਈ ਇਹਦੇ 'ਚ ਘਬਰਾਉਣ ਦੀ ਲੋੜ ਨਹੀਂ, ਵਾਰ-ਵਾਰ ਡੀਵਾਰਮਿੰਗ ਨਹੀਂ ਕਰਨੀ, ਉਹਦੇ ਨਾਲ ਵੀ ਪਸ਼ੂ ਦੇ ਜਿਹੜਾ ਇਮਿਊਨ ਸਿਸਟਮ ਤੇ ਬੁਰਾ ਅਸਰ ਪਊਗਾ। ਸੋ ਪਸ਼ੂ ਤੁਹਾਡਾ ਤੰਦਰੁਸਤ ਹੋਣਾ ਚਾਹੀਦਾ ਤੇ ਖਾਲੀ ਪੇਟ ਹੀ ਡੀਵਾਰਮਿੰਗ ਹੈ ਜਿਹੜੀ ਉਹ ਬੈਸਟ ਹੈਗੀ ਆ। ਤੇ ਡੀਵਾਰਮਿੰਗ ਕਰਨ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈਗਾ, ਆਪਣੇ ਪਸ਼ੂ ਨੂੰ ਖਾਲੀ ਪੇਟ 15-20 ਗ੍ਰਾਮ ਗੁੜ ਦੇ ਸਕਦੇ ਹੋ, ਜਿੱਦਾਂ ਗੁੜ ਦੀ ਡਲੀ ਹੁੰਦੀ ਹੈ ਹਨਾ, ਇੰਨਾ ਕੁ ਗੁੜ ਆ ਜਿਹੜਾ ਪਸ਼ੂ ਨੂੰ ਦੇ ਸਕਦੇ ਹੋ। ਤੇ ਗੁੜ ਦੇਣ ਤੋਂ ਬਾਅਦ ਤੁਸੀਂ 20-25 ਮਿੰਟਾਂ ਬਾਅਦ, ਅੱਧੇ ਘੰਟੇ ਬਾਅਦ ਪਸ਼ੂ ਦੀ ਡੀਵਾਰਮਿੰਗ ਕਰਨੀ ਹੈ, ਕਿਉਂਕਿ ਗੁੜ ਦੇਣ ਦਾ ਕਾਰਨ ਕੀ ਹੈਗਾ, ਜਿਹੜੇ ਆਪਣੇ ਮਾਹਰ ਦੱਸਦੇ ਨੇ ਕਿ ਇਹਦੇ ਨਾਲ ਜਿਹੜੇ ਪੇਟ ਦੇ ਕੀੜੇ ਆ ਉਹ ਇੱਕ ਜਗ੍ਹਾ ਤੇ ਇਕੱਠੇ ਹੋ ਜਾਂਦੇ ਨੇ, ਕਿਉਂਕਿ ਖਾਲੀ ਪੇਟ ਹੁੰਦਾ ਹੈਗਾ ਪਸ਼ੂ, ਜੁਗਾਲੀ ਕਰਕੇ ਰਾਤ ਲੰਘੀ ਹੁੰਦੀ ਹੈ ਹਨਾ, ਖਾਲੀ ਪੇਟ ਆ ਸੁਬਾਹ, ਤੇ ਜਿਹੜੇ ਖਾਲੀ ਪੇਟ ਦੇ ਵਿੱਚ ਜਦੋਂ ਮਿੱਠਾ ਜਾਊਗਾ ਤਾਂ ਜਿਹੜੇ ਕੀੜੇ ਹੈਗੇ ਉਹ ਆਕਰਸ਼ਿਤ ਹੁੰਦੇ ਨੇ ਗੁੜ ਵੱਲ ਨੂੰ, ਤੇ ਉਦੋਂ ਇੱਕ ਥਾਂ ਤੇ ਇਕੱਠੇ ਹੋਣਗੇ ਕੀੜੇ। ਤੇ ਗੁੜ ਦੇਣ ਤੋਂ ਅੱਧੇ ਘੰਟੇ ਬਾਅਦ ਆਪਾਂ ਇਹ ਡੀਵਾਰਮਿੰਗ ਕਰਨੀ ਆ। ਤੇ ਡੀਵਾਰਮਿੰਗ ਕਰਨ ਦਾ ਸਭ ਤੋਂ ਬੈਸਟ ਤਰੀਕਾ ਹੈਗਾ ਜੀ, ਤੁਸੀਂ ਆਪਣੇ ਪਸ਼ੂ ਨੂੰ ਜਿਹੜਾ ਫੜ ਕੇ ਪਕੜ ਕੇ ਸਿਰਿੰਜ ਦੇ ਨਾਲ ਹਨਾ, 5-10 ml ਦੀ ਸਿਰਿੰਜ ਤੁਸੀਂ ਲੈ ਸਕਦੇ ਹੋ। ਤੇ ਜਿਹੜੀ ਦਵਾਈ ਹੈਗੀ ਆ ਉਸ ਦੇ ਉੱਪਰ ਲਿਖਿਆ ਹੁੰਦਾ ਵੀ ਜਿਹੜੀ ਆਪਾਂ ਡੀਵਾਰਮਿੰਗ ਲਈ ਕਿੰਨੀ ml ਦਵਾਈ ਜਿਹੜੀ ਵਰਤੋਂ ਕਰਨੀ ਆ। ਜਿਵੇਂ ਨੀਲਜੈਨ ਦਵਾਈ ਆ ਜਿਹੜੀ ਆਮ ਤੌਰ ਤੇ ਹੀ ਜ਼ਿਆਦਾਤਰ ਦਿੰਦੇ ਨੇ ਆਪਣੇ ਬੱਕਰੀ ਪਾਲਕ, ਇਹਦੀ ਡੋਜ਼ ਹੈਗੀ ਆ ਜੀ 1 ml 3 kilo ਦਾ ਜਿਹੜਾ ਬੋਡੀ weight ਆ, 3 ਕਿਲੋ ਬੋਡੀ weight ਤੱਕ 1 ml ਦੇਣੀ ਆ। ਜੇ 6 ਕਿਲੋ ਆ ਤਾਂ 2 ml। ਜਿਵੇਂ ਬੱਚੇ ਹੁੰਦੇ ਨੇ ਆਪਣੇ ਮਹੀਨੇ 2 ਮਹੀਨਿਆਂ ਦੇ ਹਨਾ, 6 7 8 ਕਿਲੋ ਭਾਰ ਹੋਊਗਾ ਤਾਂ ਤੁਸੀਂ ਉੱਥੇ 2 ml use ਕਰਨੀ ਆ। ਇਹ ਨਹੀਂ ਸੋਚਣਾ ਵੀ ਜੇ ਪਸ਼ੂ ਜ਼ਿਆਦਾ ਕਮਜ਼ੋਰ ਆ, ਉਹਦੇ ਅੰਦਰ ਜ਼ਿਆਦਾ ਮਲੱਪ ਹੋਣਗੇ ਤਾਂ ਆਪਾਂ ਡੋਜ਼ ਵਧਾ ਦੇਣੀ ਆ। ਜਿਹੜੀ ਡੋਜ਼ ਆ ਬਾਈ ਜੀ, ਕੰਪਨੀਆਂ ਉੱਪਰ ਲਿਖਦੀਆਂ ਹੈਗੀਆਂ, ਉਹ ਖੋਜਾਂ ਤੋਂ ਬਾਅਦ ਲਿਖੀ ਜਾਂਦੀ ਆ, ਤਜਰਬਿਆਂ ਤੋਂ ਬਾਅਦ। ਸੋ ਆਪਦੇ ਹਿਸਾਬ ਨਾਲ ਡੋਜ਼ ਨਾ ਤਾਂ ਵਧਾਓ ਤੇ ਨਾ ਘਟਾਓ। ਕਈ ਡਰਦੇ ਕਰਕੇ ਡੋਜ਼ ਘਟਾ ਵੀ ਦਿੰਦੇ ਆ ਹਨਾ, ਇਦਾਂ ਵੀ ਨਹੀਂ ਕਰਨਾ। ਡੋਜ਼ ਆ ਜਿਹੜੀ ਦਵਾਈ ਦੀ, ਉਹ ਬਿਲਕੁਲ ਸਹੀ ਰੱਖਣੀ ਹੈਗੀ ਆ। ਜਿਵੇਂ ਤੁਸੀਂ ਹੁਣ ਲਾ ਲਓ, ਇਹਦਾ 3 ਕਿਲੋ ਭਾਰ ਤੱਕ 1 ml ਦਵਾਈ ਆ ਹਨਾ, ਜੇ 30 ਕਿਲੋ ਦਾ ਆਪਣਾ ਬੱਕਰੀ ਬੱਕਰਾ ਹੈਗਾ ਤਾਂ 10 ml ਬਣੂਗੀ। ਤਾਂ ਤੁਸੀਂ 30 ਕਿਲੋ ਦੇ 10 ਤੋਂ 11 ਕਰ ਸਕਦੇ ਹੋ ਤੇ ਘਟਾ ਕੇ 9 ਕਰ ਸਕਦੇ ਹੋ। ਇਹ ਨਹੀਂ ਵੀ 10 ਤੋਂ 5 ਕਰ ਦਿਓ ਤੇ 10 ਤੋਂ 15 ਕਰ ਦਿਓ। ਜਿਹੜੀ ਡੋਜ਼ ਹੈਗੀ ਉਹ ਬਿਲਕੁਲ ਸਹੀ ਰੱਖਣੀ ਆ। ਸੋ ਤਰੀਕਾ ਤੁਹਾਨੂੰ ਆਜੋ ਆਪਾਂ ਦਿਖਾਉਣੇ ਆ ਹਨਾ ਵੀ ਕਿਹੜੇ ਤਰੀਕੇ ਦੇ ਨਾਲ ਆਪਾਂ ਇਹਦੀ ਜਿਹੜੀ ਪਸ਼ੂ ਨੂੰ ਦੇਣੀ ਹੈਗੀ ਆ। ਸਿਰਿੰਜ ਲੈ ਲਓ ਇੱਕ 5-10 ml ਦੀ ਤੇ ਸਿਰਿੰਜ ਨਾਲ ਆਪਾਂ ਭਰ ਕੇ ਸਿਰਿੰਜ ਤੇ ਪਸ਼ੂ ਦੇ ਸਿੱਧਾ ਮੂੰਹ ਦੇ ਵਿੱਚ ਇਹ ਦਵਾਈ ਪਾ ਦੇਣੀ ਹੈਗੀ ਆ। ਤੇ ਉਸ ਤੋਂ ਬਾਅਦ ਜਿਹੜੀ ਇਹ ਰਿਪੀਟਿੰਗ ਹੈਗੀ ਆ, ਇਹਦੀ ਰਿਪੀਟ ਕਰਨਾ ਦਵਾਈ ਨੂੰ, ਤੇ ਉਹ ਆਪਾਂ ਇੱਕ ਦਿਨ ਛੱਡ ਕੇ ਵੀ ਕਰ ਸਕਦੇ ਹਾਂ, ਅਗਲੇ ਦਿਨ ਵੀ ਕਰ ਸਕਦੇ ਹਾਂ। ਇੱਕ ਦਿਨ ਛੱਡ ਕੇ ਕਰੋਗੇ ਤਾਂ ਠੀਕ ਰਹੂਗਾ ਹਨਾ। ਤੇ ਦੋ ਵਾਰ ਤੁਸੀਂ ਡੀਵਰਮਿੰਗ ਕਰਕੇ ਪਸ਼ੂ ਆਪਦੇ ਨੂੰ ਮਲੱਪਾਂ ਤੋਂ ਰਹਿਤ ਕਰ ਸਕਦੇ ਹੋ। ਜੇਕਰ ਉਹਦੇ ਅੰਦਰ ਮਲੱਪ ਹੈਗੇ ਆ ਤਾਂ ਉਹ ਜ਼ਰੂਰ ਬਾਹਰ ਆਉਣਗੇ। ਉਸ ਤੋਂ ਬਾਅਦ ਪਸ਼ੂ ਨੂੰ ਤੁਸੀਂ ਜਿਹੜਾ ਲਿਵਰ ਟੌਨਿਕ ਦਿਓ, ਬਲੋਟੋਨ ਦਿਓ, ਜਾਂ ਕੋਈ ਵੀ ਤੁਹਾਨੂੰ ਵਧੀਆ ਲੱਗਦਾ ਹੈਗਾ ਉਹ ਲਿਵਰ ਟੌਨਿਕ ਦਿਓ ਤੇ ਪਸ਼ੂ ਦੀ ਖੁਰਾਕ ਹੈ ਜਿਹੜੀ ਵਧੀਆ ਜਾਰੀ ਰੱਖੋ ਤਾਂ ਕਿ ਤੁਹਾਨੂੰ ਜਿਹੜੀ ਸਮੱਸਿਆ ਨਾ ਆਵੇ। ਸੋ ਅੱਜ ਹਾਂਜੀ ਬਾਈ, ਤੇ ਇਹ ਆਪਣੇ ਹੱਥ ਦੇ ਵਿੱਚ ਦਵਾਈ ਹੈ ਹਨਾ, ਨੀਲਜੈਨ। ਚੰਗੀ ਤਰ੍ਹਾਂ ਦੇਖ ਲਓ, ਇਹਦੇ ਫੋਕਸ ਕਰ ਦਿਓ, ਚੰਗੀ ਤਰ੍ਹਾਂ ਦੇਖ ਲਓ। ਇਹ ਨੀਲਜੈਨ ਦਵਾਈ ਆ ਵਿਰਬੈਕ ਕੰਪਨੀ ਦੀ, ਤੁਸੀਂ ਹੋਰ ਕਿਸੇ ਵੀ ਕੰਪਨੀ ਦੀ ਲੈ ਸਕਦੇ ਹੋ। ਤੇ ਦਵਾਈ ਦੇਣ ਤੋਂ ਪਹਿਲਾਂ ਇਹਨੂੰ ਚੰਗੀ ਤਰ੍ਹਾਂ ਹਿਲਾਉਣਾ ਹੈਗਾ ਹਨਾ, ਤਾਂ ਕਿ ਜਿਹੜੀ ਦਵਾਈ ਹੈ ਮਿਕਸ ਹੋ ਜੇ। ਇਹਨੂੰ ਚੰਗੀ ਤਰ੍ਹਾਂ ਹਿਲਾਓ ਤੇ ਫਿਰ ਜਿਹੜੀ ਸਿਰਿੰਜ ਹੈਗੀ ਆ ਇਹ ਤੁਸੀਂ ਲੈ ਲਓ 5 ml ਦੀ ਆਪਣੇ ਕੋਲੇ। ਤੇ ਹੁਣ ਆਜੋ ਤੁਹਾਨੂੰ ਦਿਖਾਉਣੇ ਅੰਦਰ। ਜਿਵੇਂ ਹੁਣ ਆਪਣੀ ਆਹ ਬੱਕਰੀ ਆ ਹਨਾ, ਇਹ ਦਿਖਾ ਦਿਓ। ਇਹਦਾ ਜੀ ਆਪਾਂ weight ਦਾ ਅੰਦਾਜ਼ਾ ਲੈ ਲੈਣਾ। ਜੇ ਤੁਹਾਡੇ ਕੋਲੇ ਕੰਡਾ ਹੈਗਾ ਤਾਂ ਤੁਸੀਂ ਕੰਡੇ ਦੇ ਹਿਸਾਬ ਨਾਲ ਵੀ ਆਪਾਂ ਇਹਦਾ weight ਕਰ ਸਕਦੇ ਹਾਂ। ਇਹ ਬੱਕਰੀ ਆਪਾਂ ਨੂੰ ਲੱਗ ਰਹੀ ਹੈਗੀ ਵੀ 25-30 ਕਿਲੋ ਦੀ ਆ। 30 ਕਿਲੋ ਤੱਕ ਆਪਾਂ ਇਹਨੂੰ 10 ml ਦਵਾਈ ਦੇਣੀ ਆ, ਠੀਕ ਆ। ਤਾਂ ਆਪਾਂ 10 ml ਦਵਾਈ ਜਿਹੜੀ ਲਵਾਂਗੇ, 5-5 ml ਦੋ ਵਾਰ। 1-1.5 ml ਜੇ ਇੱਧਰ ਇੱਧਰ ਹੋ ਜੂਗੀ ਤਾਂ ਕੋਈ ਚੱਕਰ ਨਹੀਂ ਹਨਾ, ਘਬਰਾਉਣ ਦੀ ਲੋੜ ਨਹੀਂ। ਆਹ ਦੇਖ ਲਓ ਜੀ, ਟੱਚ ਕਰਕੇ ਫੋਕਸ ਕਰਦੀ ਆ ਸਿਰਿੰਜ ਤੇ। ਆਹ ਤੁਸੀਂ ਦੇਖ ਲਓ, ਇਹ 5 ml ਦਵਾਈ ਆ, ਠੀਕ ਹੈ ਜੀ, 5 ml।
5 ml ਦਵਾਈ ਆਪਾਂ ਬੱਕਰੀ ਨੂੰ ਦੇਣੀ ਕਿਹੜੇ ਢੰਗ ਨਾਲ ਆ, ਇਹ ਦੇਖ ਲਿਓ। ਸੌਖੇ ਢੰਗ ਨਾਲ ਇਕੱਲਾ ਬੰਦਾ ਵੀ ਦੇ ਸਕਦਾ। ਬੱਕਰੀ ਨੂੰ ਤੁਸੀਂ ਬੰਨ੍ਹ ਲਓ ਹਨਾ, ਜੇ ਬਰਬਰੀ ਹੈ, ਜਿਵੇਂ ਇਹ ਆਪਣੀ ਬਰਬਰੀ ਬੱਕਰੀ ਆ, ਤਾਂ ਇਹਨੂੰ ਇਸ ਤਰ੍ਹਾਂ ਤੁਸੀਂ ਫੜ ਲਓ ਹਨਾ, ਇਹਦਾ ਜਵਾੜਾ ਥੱਲੇ ਤੋਂ ਫੜ ਲਓ, ਨੇੜੇ ਆ ਕੇ ਦਿਖਾ ਦੇ ਬਈ। ਆ ਥੱਲੇ ਤੋਂ ਫੜ ਕੇ ਸਾਈਡ ਤੋਂ ਆਪਾਂ ਜਿਹੜਾ ਜਵਾੜੇ ਸਿਰੰਜ ਇੱਦਾਂ ਪਾਉਣੀ ਹੈਗੀ ਆ। ਆਹ ਦੇਖ ਲਓ ਜੀ, ਇੱਦਾਂ ਆਪਾਂ ਹੌਲੀ ਹੌਲੀ ਦੇਖਣਾ ਹੈਗਾ ਵੀ ਪਹਿਲਾਂ ਦਵਾਈ ਗਾਂਹ ਜਾਂਦੀ ਆ। ਕਈ ਵਾਰੀ ਪਸ਼ੂ ਕੀ ਕਰਦਾ, ਜੀਭ ਲਾ ਲੈਂਦਾ, ਦਵਾਈ ਬਾਅਦ ਦੇ ਵਿੱਚ ਬਾਹਰ ਕੱਢ ਦਿੰਦਾ। ਲਓ ਜੀ, ਇੱਦਾਂ ਤੁਸੀਂ ਸਿਰੰਜ ਵਿੱਚ ਹੀ ਰੱਖਣੀ ਆ। ਜਦੋਂ ਪਤਾ ਲੱਗ ਗਿਆ ਪਸ਼ੂ ਨੇ ਦਵਾਈ ਅੰਦਰ ਲੰਘਾ ਲਈ ਆ ਤਾਂ ਫਿਰ ਬਾਹਰ ਕੱਢ ਲਓ। ਆ ਲਓ, 5 ml ਆਪਾਂ ਇਹਨੂੰ ਦੇਤੀ ਆ ਤੇ 5 ml ਹੋਰ ਦੇਵਾਂਗੇ, 5 ml ਹੋਰ ਦੇਵਾਂਗੇ। ਹੁਣ ਆਪਾਂ ਜਿਹੜੀ ਦਵਾਈ ਹੈਗੀ ਆ ਢੱਕਣ ਦੇ ਵਿੱਚ ਪਾਵਾਂਗੇ। ਸਿਰੰਜ ਤੁਸੀਂ ਛੋਟੀ ਰੱਖੋ, ਵਧੀਆ ਰਹੂਗੀ, ਕਿਉਂਕਿ ਇਹਦੇ ਨਾਲ ਦਵਾਈ ਦੇਣੀ ਸੌਖੀ ਹੁੰਦੀ ਹੈ। ਜੇ ਸਿਰੰਜ ਦੇ ਵਿੱਚ ਹਵਾ ਬਣਦੀ ਹੈ ਤਾਂ ਉੱਪਰ ਨੂੰ ਇੱਦਾਂ ਨੱਪ ਕੇ ਦੇਖ ਲਓ। ਲਓ ਜੀ, ਇਹ ਆਪਣੀ ਫੇਰ ਹੋ ਗਈ 5 ml। ਇਹ ਦਵਾਈ ਆਪਣੀ ਅੱਜ 5-6 ਜਾਨਵਰਾਂ ਨੂੰ ਆਪਾਂ ਦੇਣੀ ਹੈਗੀ ਆ। ਤੇ ਦੁਬਾਰੇ ਫੇਰ ਉਵੇਂ ਇਹਨੂੰ ਫੜ ਕੇ ਹਨਾ, ਪਕੜ ਕੇ ਇੱਦਾਂ ਤੇ ਅੰਦਰ ਇਹਦੇ ਆਪਾਂ ਦਵਾਈ ਛੱਡ ਦੇਣੀ ਆ। ਲਓ ਜੀ, ਆ ਜਾਓ ਨਾ, ਬੱਚੇ ਆ ਗਏ ਜੀ। ਇਹ ਬੱਚਿਆਂ ਦੀ ਵੀ ਆਪਾਂ ਡੀਵਰਮਿੰਗ ਕਰਨੀ ਆ। ਤੁਸੀਂ ਦੇਖੋ ਹੁਣ ਆਹ ਬੱਚਾ ਦੇਖੋ ਹਨਾ, ਇਹ ਖਾਂਦਾ ਪੀਂਦਾ ਸਹੀ ਆ, ਦੁੱਧ ਵਧੀਆ ਚੋਂਦਾ, ਪਰ ਇਹਦੇ ਨਾ ਐਂ ਵਾਲ ਪਾਟਣ ਲੱਗ ਗਏ ਆ ਤੇ ਇਹਦੀ ਗਰੋਥ ਰੁਕ ਗਈ ਸੀਗੀ। ਇਹਨੂੰ ਥੋੜ੍ਹੇ ਦਿਨਾਂ ਤੋਂ ਮੋਕ ਲੱਗ ਜਾਂਦੀ ਆ, ਤਾਂ ਕਰਕੇ ਇਹਦੇ ਅੰਦਰ ਨਾ ਆਪਾਂ ਨੂੰ ਪਤਾ ਹੁਣ ਵੀ ਸਮੱਸਿਆ ਥੋੜ੍ਹੀ ਜਿਹੀ ਹੈਗੀ ਆ ਕੀੜਿਆਂ ਦੀ, ਤੇ ਇਹਨੂੰ ਵੀ ਆਪਾਂ ਦਵਾਈ ਦੇਣੀ ਆ ਅੱਜ। ਠੀਕ ਆ ਜੀ, ਇਹਦੀ ਵੀ ਆਪਾਂ ਡੋਜ਼ ਲੈ ਲਈਏ ਦਵਾਈ ਦੀ। ਇਹ ਸਾਰੇ ਭਰਾ ਜ਼ਰੂਰ ਕੰਮ ਕਰੋ ਬਈ, ਤੇ ਜ਼ਿਆਦੇ ਵਾਰ ਨਹੀਂ ਡੀਵਰਮਿੰਗ ਕਰਨੀ। ਇਹਦਾ ਹੁਣ ਭਾਰ ਤੁਸੀਂ ਦੇਖ ਲਓ, ਬੱਚੇ ਦਾ 6 ਕਿੱਲੋ ਹੋਊਗਾ ਮਸਾਂ, ਬਸ 5-6 ਕਿੱਲੋ। ਇਹਨੂੰ ਆਪਾਂ 2 ml ਦੇਣੀ ਹੈ ਦਵਾਈ। ਲਓ ਜੀ, ਆਹ ਤੁਸੀਂ ਦੇਖ ਲਓ, ਆਜੋ ਆਜੋ ਆਜੋ, ਆਹ ਦੇਖ ਲਓ ਬਈ, ਇਹਨੂੰ ਆਪਾਂ ਦੇ ਦਿੰਦੇ ਹਾਂ 2 ml। ਉਹ ਬਸ ਬਸ, ਲਓ ਜੀ, ਇੱਦਾਂ ਲੰਘਾ ਲੈਣਾ ਪਸ਼ੂ ਨੂੰ, ਫੜ ਕੇ ਰੱਖਣਾ 2 ਕੁ ਮਿੰਟ। ਚੱਕੋ ਜੀ, ਆਹ ਬੱਚਾ ਉਹਦੇ ਨਾਲੋਂ ਥੋੜ੍ਹਾ ਜਿਹਾ ਵੱਧ ਆ, ਠੀਕ ਆ, ਇਹਨੂੰ ਆਪਾਂ 2.5 ml ਕਰ ਦਿੰਦੇ ਹਾਂ।
ਲਓ ਜੀ, ਆਹ ਦੇਖ ਲਓ, ਇਹਨੂੰ ਆਪਾਂ ਦਿੰਦੇ ਹਾਂ 2.5 ml। ਇਹ ਇਦਾਂ ਹੀ ਪਾਉਣੀ ਹੈ ਪਾਸੇ ਤੋਂ ਸਿਰਿੰਜ, ਸਭ ਤੋਂ ਸੌਖਾ ਤਰੀਕਾ ਬਈ ਇਹ। ਨਾਲੇ ਤਾਂ ਡੋਜ਼ ਦਾ ਆਪਾਂ ਨੂੰ ਪਤਾ ਲੱਗ ਜਾਂਦਾ। ਆਹ ਦੇਖ ਲਓ, ਦਵਾਈ ਡੁੱਲਦੀ ਨਹੀਂ ਬਾਹਰ, 1 ml ਵੀ ਨਹੀਂ ਡੁੱਲਦੀ। ਲਓ ਜੀ, ਚੱਲ ਬਈ ਖੇਡ। ਠੀਕ ਹੈ ਜੀ, ਹੁਣ ਆਪਣੀ ਇਹ ਵੱਡੀ ਬੱਕਰੀ ਹੈ ਬਈ ਬੀਟਲ, ਤੇ ਇਹਦਾ weight ਹੈਗਾ ਜਿਹੜਾ ਅੰਦਾਜ਼ਾ ਹੈਗਾ ਆਪਣਾ ਵੀ ਇਹ ਘੱਟੋ ਘੱਟ ਹੋਊਗੀ 50 ਕਿੱਲੋ ਤੋਂ ਉੱਪਰ, 50 ਕਿੱਲੋ ਤੋਂ ਉੱਪਰ ਇਹਦਾ weight ਆ, ਤੇ 30 ਕਿੱਲੋ ਨੂੰ ਆਪਾਂ ਦੇਣੀ ਆ 10 ml, ਠੀਕ ਆ। ਤੇ ਇਹਦੀ ਹੁਣ ਡੋਜ਼ ਬਣਦੀ ਹੈਗੀ ਹੈ ਜੀ, ਜੇ 60 ਕਿੱਲੋ ਵੀ ਇਹਦਾ weight ਆਪਾਂ ਮੰਨੀਏ, 60 ਤੋਂ ਘੱਟ ਹੈਗਾ ਤਾਂ ਆਪਣੀ 20 ml ਬਣਦੀ ਹੈ, ਪਰ ਆਪਾਂ ਇਹਨੂੰ 15 ml ਦਵਾਈ ਦੇਣੀ ਹੈ, ਠੀਕ ਆ। ਇਹਨੂੰ ਆਪਾਂ 3 ਸਰਿੰਜਾਂ ਦੇਣੀਆਂ ਦਵਾਈ ਦੀਆਂ। ਆ ਜਾਓ ਬਈ, ਇਹ ਹੁਣੀ ਬੰਨੀ ਆ ਬਈ, ਇਹਨੂੰ ਗੁੜ ਦਿੱਤਾ ਸੀਗਾ, ਮਾੜਾ ਮੋਟਾ ਪੱਠੇ ਨੂੰ ਮੂੰਹ ਮਾਰੀ ਜਾਂਦੀ ਹੈ। ਚਲੋ ਆ ਜਾ ਬਈ, ਇਹ ਥੋੜੀ ਜਿਹੀ ਔਖੀ ਲਊਗੀ ਦਵਾਈ, ਕੱਲਾ ਬੰਦਾ ਵੀ ਦੇ ਸਕਦਾ ਦਵਾਈ ਸਿਰਿੰਜ ਨਾਲ। ਆਹ ਦੇਖ ਲਓ, ਉਹ ਬਸ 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 ਬਸ। ਆਹ ਬੱਚੇ ਥੋੜੀ ਬੱਚੇ ਤੰਗ ਕਰਦੇ ਆ ਮਾਰੀ ਦੇ। ਲਓ ਜੀ, ਇੱਕ ਸਿਰਿੰਜ ਨੂੰ ਦੇ ਦਿੱਤੀ 5 ml ਦੀ। ਜੇ ਤੁਹਾਡੇ ਕੋਲੇ ਜ਼ਿਆਦਾ ਵੱਡੇ ਪਸ਼ੂ ਆ ਫਿਰ ਤੁਸੀਂ ਵੱਡੀ ਸਿਰਿੰਜ ਹੀ ਵਰਤੋ। ਲਾ ਜਾਓ, ਇਹਨੂੰ ਥੱਲਿਓਂ ਬੱਚੇ ਤੰਗ ਕਰੀ ਜਾਂਦੇ ਆ। ਲਓ ਜੀ, ਹੋ ਗਈ 10 ml ਹਨਾ। ਲਓ ਬਈ, ਇਹਨੂੰ ਆਪਾਂ 20 ml ਬਣਦੀ ਸੀ ਨਾ 60 ਕਿਲੋ ਤੇ, ਬਸ ਠੀਕ। ਲਓ ਬਈ, ਇਹਨੂੰ ਆਪਾਂ 3 ਸਰਿੰਜਾਂ ਦੇ ਦਿੱਤੀਆਂ ਕਿਉਂਕਿ ਇਹਦਾ ਕਾਫੀ ਟਾਈਮ ਹੋ ਗਿਆ ਸੀ ਡੀਵਰਮਿੰਗ ਨਹੀਂ ਕੀਤੀ ਸੀ। ਸੋ ਇਸ ਤਰੀਕੇ ਨਾਲ ਤੁਸੀਂ ਡੀਵਰਮਿੰਗ ਕਰਨੀ ਹੈਗੀ ਆ, ਤੇ ਇੱਕ ਦਿਨ ਛੱਡ ਕੇ ਆਪਾਂ ਇਹਨੂੰ ਫਿਰ ਰਿਪੀਟ ਕਰ ਸਕਦੇ ਆ। ਤੇ ਤੁਸੀਂ ਜਾਨਵਰ ਦਾ ਖਿਆਲ ਰੱਖਣਾ ਵੀ ਅੰਦਰੋਂ ਉਹਦੇ ਕੋਈ ਮਲੱਪ ਨਿਕਲਦਾ ਜਾਂ ਮੋਕ ਲੱਗਦੀ ਹੈ ਜਾਨਵਰ ਨੂੰ, ਤੇ ਉਹ ਮੋਕ ਹਟਾਉਣੀ ਨਹੀਂ, ਚੰਗੀ ਆ ਵੀ ਜੇ ਮੋਕ ਲੱਗੂਗੀ ਤਾਂ ਅੰਦਰੋਂ ਉਹਦੇ ਜਿਹੜਾ ਕੋਈ ਮਲੱਪ ਆ ਜਾਂ ਕੀੜੇ ਆ ਤਾਂ ਉਹ ਨਿਕਲਣਗੇ। ਸੋ ਵੀਡੀਓ ਕਿਵੇਂ ਦੀ ਲੱਗੀ ਸਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਸਮੇਂ-ਸਮੇਂ ਤੇ ਆਪਾਂ ਹੋਰ ਵੀ ਜਾਣਕਾਰੀ ਲਈ ਵੀਡੀਓ ਪਾਉਂਦੇ ਰਹਾਂਗੇ। ਧੰਨਵਾਦ ਜੀ।